Punjab bandh ਦੀ ਕਾਲ ਤੋਂ ਬਾਅਦ ਕਿਸਾਨਾਂ ਨੇ ਰਸਤੇ ਖੋਲ੍ਹ ਦਿੱਤੇ ਨੇ। ਦੱਸਦੇ ਕਿ ਆਵਾਜਾਈ ਹੁਣ ਬਹਾਲ ਹੋ ਚੁੱਕੀ ਹੈ। ਕਿਸਾਨ ਆਗੂਆਂ ਨੇ ਲੋਕਾਂ ਦਾ ਧੰਨਵਾਦ ਵੀ ਕੀਤਾ ਹੈ। ਲੋਕਾਂ ਦੇ ਵੱਲੋਂ ਸਹਿਯੋਗ ਦੇਣ ਤੇ ਉਹਨਾਂ ਦਾ ਧੰਨਵਾਦ ਕਿਸਾਨ ਆਗੂਆਂ ਦੇ ਵੱਲੋਂ ਕੀਤਾ ਗਿਆ ਹੈ ਤੇ ਹੁਣ ਰਸਤੇ ਪੂਰੀ ਤਰੀਕੇ ਦੇ ਨਾਲ ਬਹਾਲ ਕਰ ਦਿੱਤੇ ਗਏ ਨੇ, ਬੈਰੀਕੇਡਿੰਗਸ ਹਟਾ ਦਿੱਤੀਆਂ ਗਈਆਂ ਨੇ। ਧਰਨਾ ਪ੍ਰਦਰਸ਼ਨ ਜੋ ਇੱਥੇ ਕੀਤਾ ਜਾ ਰਿਹਾ ਸੀ, ਉੱਥੋਂ ਕਿਸਾਨ ਉੱਠ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਲੋਕਾਂ ਦਾ ਧੰਨਵਾਦ ਕੀਤਾ ਗਿਆ ਇਸ ਮੋਰਚੇ ਨੂੰ ਜਿਹੜਾ ਹੈ ਸਹਿਯੋਗ ਦੇਣ ਦੇ ਲਈ।
ਤਹਿ ਦਿਲੋਂ ਧੰਨਵਾਦੀ ਹਾਂ ਸਮੂਹ ਪੰਜਾਬੀਆਂ ਦੇ, ਜਿਨ੍ਹਾਂ ਨੇ ਅੱਜ ਪੰਜਾਬ ਬੰਦ ਦੇ ਸੱਦੇ ਵਿੱਚ ਸ਼ਮੂਲੀਅਤ ਕੀਤੀ, ਕਿਉਂਕਿ ਆਪ ਸਭ ਸਮਝਦੇ ਹੋ ਕਿ ਲੜਾਈ ਸਿਰਫ ਨਸਲਾਂ ਤੇ ਫਸਲਾਂ ਦੀ ਨਹੀਂ ਲੜੀ ਜਾ ਰਹੀ। ਇਹ ਕਰਪਟ ਸਰਕਾਰਾਂ ਦੀਆਂ ਜੋ ਕਾਰਪੋਰੇਟ ਦੇ ਹੱਕ ਦੀਆਂ ਪਾਲਿਸੀਆਂ ਨੇ, ਉਹਨਾਂ ਦੇ ਵਿਰੁੱਧ ਹੈ। ਅਗਰ ਸਰਕਾਰਾਂ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੁੰਦੀਆਂ ਤਾਂ ਹਰੇਕ ਵਰਗ ਨੇ ਪ੍ਰਭਾਵਿਤ ਹੋਣਾ। ਸੋ ਅਸੀਂ ਫੇਰ ਤਹਿ ਦਿਲੋਂ ਧੰਨਵਾਦੀ ਹਾਂ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਪੈਨਸ਼ਨਰਾਂ, ਛੋਟੇ ਵਪਾਰੀ, ਟਰਾਂਸਪੋਰਟਰ, ਹਰੇਕ ਉਸ ਵਰਗ ਦੇ, ਸ਼ਾਇਦ ਮੈਂ ਸਾਰਿਆਂ ਦਾ ਨਾਂ ਨਾ ਲੈ ਸਕਦਾ ਹੋਵਾਂ, ਧਾਰਮਿਕ ਸੰਸਥਾਵਾਂ, ਸੰਪਰਦਾਵਾਂ, ਜਿਨ੍ਹਾਂ ਨੇ ਇਸ ਬੰਦ ਦੀ ਕਾਲ ਦੇ ਵਿੱਚ ਸਮਰਥਨ ਕੀਤਾ, ਬਾਹਰ ਸੜਕਾਂ ਦੇ ਉੱਤੇ ਆਏ ਔਰ ਸਾਰੇ ਅਦਾਰਿਆਂ ਨੂੰ ਬੰਦ ਰੱਖ ਕੇ ਇਕਜੁੱਟਤਾ ਦਾ ਸਬੂਤ ਦਿੱਤਾ, ਜੋ ਬਾਪੂ JagjitSinghDallewal ਸਾਹਿਬ ਸਰਕਾਰ ਦੇ ਜ਼ਬਰ ਦੇ ਵਿਰੁੱਧ ਵੱਡੀ ਲੜਾਈ ਲੜ ਰਹੇ ਹਨ। ਦੋਨਾਂ ਫੋਰਮਾਂ ਦੇ ਫੈਸਲੇ ਦੇ ਮੁਤਾਬਕ ਪਿਛਲੇ 35 ਦਿਨਾਂ ਤੋਂ ਮਰਨ ਵਰਤ ਤੇ ਹਨ। ਸਰਕਾਰ ਗੱਲਬਾਤ ਵਾਲੇ ਪਾਸੇ ਨੂੰ ਨਹੀਂ ਆ ਰਹੀ, ਜ਼ਬਰ ਵਾਲੇ ਪਾਸੇ ਨੂੰ ਸਰਕਾਰ ਜਾ ਰਹੀ ਹੈ। ਸਰਕਾਰਾਂ ਤਾਂ ਜ਼ਬਰ ਕਰਦੀਆਂ ਸੁਣੀਆਂ ਸਨ, ਪਰ ਹੁਣ ਜੋ ਹਾਲਾਤ ਬਣੇ ਆ, ਅਦਾਲਤਾਂ ਤੋਂ ਵੀ ਕੋਈ ਆਸ ਨਹੀਂ। ਸੁਪਰੀਮ ਕੋਰਟ ਦਾ ਵੀ ਜੋ ਫੈਸਲਾ ਆ ਰਿਹਾ ਹੈ, ਉਹ ਵੀ ਸਿਆਸਤ ਤੋਂ ਪ੍ਰੇਰਿਤ ਆ ਰਿਹਾ ਹੈ। ਉਹ ਲੱਗਦਾ ਹੈ ਕਿ ਉਹ ਫੈਸਲਾ ਵੀ ਡਾਇਰੈਕਟ ਮੋਦੀ ਸੁਣਾ ਰਿਹਾ ਹੈ। ਸੋ ਇਸ ਲਈ ਇਸ ਲੜਾਈ ਨੂੰ ਜਿੱਤਣਾ ਬਹੁਤ ਜ਼ਰੂਰੀ ਹੈ।